ਨਾ ਮੇਰੇ ਲਈ ਸਿੱਧੂ ਮੂਸੇਵਾਲਾ ਮੇਰਾ ਭਰਾ ਸੀਗਾ ਤੇ ਆਹ ਛੋਟਾ ਸਿੱਧੂ ਵੀ ਮੇਰੇ ਛੋਟੇ ਭਰਾਵਾਂ ਵਰਗਾ ਹੈ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਦੇ ਵਿੱਚ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਮੰਗੇਤਰ ਦੱਸਿਆ ਜਾ ਰਿਹਾ ਤੇ ਇੱਕੋ ਦੂਜੇ ਪਾਸੇ ਹੋਰ ਵੀਡੀਓਜ਼ ਚੱਲ ਰਹੀਆਂ ਨੇ ਜਿਦੇ ਵਿੱਚ ਕਮਟਰ ਕੀਤਾ ਗਿਆ ਗਲਤ ਤਰੀਕੇ ਦੇ ਨਾਲ ਨਾਮ ਫਲਾਇਆ ਜਾ ਰਿਹਾ ਬਹੁਤ ਬਹੁਤ ਮਾੜੀ ਗੱਲ ਹੈ ਮੈਂ ਸਵੇਰ ਦਾ ਮੇਰੇ ਮੈਂ ਇੰਨੀ ਜ਼ਿਆਦਾ ਅਫਸਰਡ ਹੋ ਗਈ ਮੇਰੇ ਬੱਚਿਆਂ ਨੇ ਵੀ ਵੇਖਿਆ ਤੇ ਹੈਰਾਨੀ ਵਾਲੀ ਗੱਲ ਹੈ ਵੀ ਤੁਸੀਂ ਜਾਣਦੇ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਨੂੰ ਰਿਸ਼ਤਾ ਨਹੀਂ ਪਤਾ ਤੇ ਬੇਬੁਨਿਆਦ ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਦਾ ਵੀ ਨਾ ਕਿਸੇ ਦੇ ਨਾਲ ਵੀ ਜੋੜ ਦੋਗੇ ਦੇਖੋ ਜਦੋਂ ਮੈਂ ਬੱਚੇ ਨੂੰ ਮਿਲਨ ਆਈ ਹੈ ਨਾ ਮੇਰੇ ਲਈ ਸਿੱਧੂ ਮੂਸੇ ਵਾਲਾ ਮੇਰਾ ਭਰਾ ਸੀਗਾ ਤੇ ਆ ਛੋਟਾ ਸਿੱਧੂ ਵੀ ਮੇਰੇ ਛੋਟੇ ਭਰਾਵਾਂ ਵਰਗਾ ਹੈ ਤੇ ਮੈਨੂੰ ਤਾਂ ਅੱਜ ਸਵੇਰੇ ਸਾਡੇ ਫੈਮਿਲੀ ਫਰੈਂਡ ਨੇ ਉਹਨਾਂ ਦਾ ਫੋਨ ਆਇਆ ਵੀ ਭੈਣ ਜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਦੇ ਵਿੱਚ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਮੰਗੇਤਰ ਦੱਸਿਆ ਜਾ ਰਿਹਾ ਤੇ ਇੱਕ ਦੂਜੇ ਪਾਸੇ ਹੋਰ ਵੀਡੀਓਜ਼ ਚੱਲ ਰਹੀਆਂ ਨੇ ਜਿਦੇ ਵਿੱਚ ਕਾਊਂਟਰ ਕੀਤਾ ਗਿਆ ਉਹ ਜਿਹੜੇ ਵੀਰ ਨੇ ਕਾਊਂਟਰ ਕੀਤਾ ਮੈਂ ਉਹਦਾ तहे ਦਿਲੋਂ ਧੰਨਵਾਦ ਕਰਦੀ ਆਂ ਪਰ ਜਿਨ੍ਹਾਂ ਨੇ ਆਹਾ ਗਲਤ ਤਰੀਕੇ ਦੇ ਨਾਲ ਨਾ ਲਾਇਆ ਜਾ ਰਿਹਾ ਬਹੁਤ ਬਹੁਤ ਮਾੜੀ ਗੱਲ ਹੈ ਮੈਂ ਸਵੇਰ ਦਾ ਮੈਂ ਇੰਨੀ ਜਿਆਦਾ ਅਪਸੈਟ ਹੋ ਗਈ ਮੇਰੇ ਬੱਚਿਆਂ ਨੇ ਵੀ ਵੇਖਿਆ ਤੇ ਹੈਰਾਨੀ ਵਾਲੀ ਗੱਲ ਹੈ ਵੀ ਤੁਸੀਂ ਜਾਣਦੇ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਨੂੰ ਰਿਸ਼ਤਾ ਨਹੀਂ ਪਤਾ ਤੇ ਬੇਬੁਨਿਆਦ ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਦਾ ਵੀ ਨਾ ਕਿਸੇ ਦੇ ਨਾਲ ਵੀ ਜੋੜ ਦੋਗੇ ਤੇ ਲੋਕ ਤੁਹਾਡੇ ਤੇ ਫਿਰ ਵਿਸ਼ਵਾਸ ਕਰਨਾ ਛੱਡ ਦੇਣਗੇ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਇੱਕ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡਾ ਸਤੰਭ ਮੰਨਿਆ ਜਾਂਦਾ ਹੈ ਕਿ ਇਹ ਸੱਚਾਈ ਦਿਖਾਉਂਦਾ ਸੱਚੀਆਂ ਗੱਲਾਂ ਕਰਦਾ ਹੈ ਔਰ ਗਰਾਉਂਡ ਤੇ ਜਾ ਕੇ ਰਿਪੋਰਟਿੰਗ ਕਰਦਾ ਹੈ ਪਰ ਜੇ ਤੁਸੀਂ ਮਨਕਰੰਤਾ ਆਪਣੇ ਸਟੂਡੀਓ ਚ ਬਹਿ ਕੇ ਕਿਸੇ ਦੇ ਵੀ ਨਾਂ ਨਾਲ ਕਿਸੇ ਦਾ ਵੀ ਨਾਂ ਜੋੜ ਦੋਗੇ ਗਲਤ ਮਲਤਫਵਾਮਾ ਫੈਲਾਓਗੇ ਮਨਮਰਜ਼ੀਆਂ ਕਰੋਗੇ ਤਾਂ ਉਹ ਟਾਈਮ ਦੂਰ ਨਹੀਂ ਹੈ ਜਦੋਂ ਸਾਰੇ ਸੋਸ਼ਲ ਮੀਡੀਆ ਦੇ ਚੈਨਲਸ ਬੰਦ ਹੋ ਜਾਣਗੇ ਤੇ ਲੋਕਾਂ ਨੇ ਤੁਹਾਡੇ ਤੇ ਵੀ ਵਿਸ਼ਵਾਸ ਕਰਨਾ ਛੱਡ ਦੇਣਾ ਹੈ ਜਿਵੇਂ ਮੇਨਸਟ੍ਰੀਮ ਮੀਡੀਆ ਤੇ ਅੱਜ ਦੇ ਟਾਈਮ 'ਚ ਲੋਕ ਜ਼ਿਆਦਾ ਨਹੀਂ ਦੇਖਦੇ ਹੈਗੇ ਚੈਨਲਸ ਨੂੰ। ਸੋ ਅਵੋਇਡ ਕਰੋ। ਸਿੱਧੂ ਨਾਲ ਕਦੋਂ ਰਾਪਤ ਹੋਇਆ ਗੱਲਬਾਤ ਹੋਈ ਸੀ ਜਦੋਂ ਸਿੱਧੂ ਹੈਗਾ ਸੀ ਤਾਂ ਕੋਈ ਸੀ ਮੁਲਾਕਾਤ। ਹਾਂ ਹਾਂ ਸਿੱਧੂ ਨਾਲ ਮੁਲਾਕਾਤ ਹੋਈ ਹੈ। ਕਾਫੀ ਵਾਰ ਹੋਈ। ਯੋਰ ਇੰਨਾ ਜ਼ਿਆਦਾ ਸਮਝਦਾਰ, ਸਿਆਣਾ ਤੇ ਸੁਲਝਿਆ ਸੀਗਾ। ਪਰ ਸਭ ਤੋਂ ਵਧੀਆ ਗੱਲ ਉਹਦੀ ਮੈਨੂੰ ਇਹ ਲੱਗਦੀ ਸੀ ਕਿ ਇੰਨਾ ਡਾਊਨ ਟੂ ਅਰਥ ਸੀਗਾ ਵੀ ਉਹਦੇ ਵਿੱਚ ਇੰਨਾ ਨੇਮ ਫੇਮ ਨਹੀਂ ਤਾਂ ਮਾੜਾ ਜਾਂ ਨੇਮ ਫੇਮ ਕਿਸੇ ਨੂੰ ਮਿਲੇ ਤਾਂ ਬੰਦੇ ਨੂੰ ਕੀ ਕਹਿੰਦੇ ਸਿਰ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਪਰ ਉਹ ਬਹੁਤ ਹੀ ਸਿੰਪਲ ਤੇ ਡਾਊਨ ਟੂ ਅਰਥ ਸੀਗਾ ਤੇ ਉਹਦੇ ਨਾਲ ਮੇਰੀ ਕਾਫੀ ਵਾਰ ਮੁਲਾਕਾਤ ਹੋਈ ਹੈ ਇਵਨ ਆਂਟੀ ਨਾਲ ਮੇਰੀ ਆ ਜ਼ਿਆਦਾ ਨੇੜਤਾ ਹੈ ਤੇ ਲਾਈਕ ਅ ਫੈਮਿਲੀ ਹਾਂਜੀ ਮੈਡਮ ਜਿਹੜਾ ਆ ਆਈਡੀ ਤੋਂ ਪਾਇਆ ਗਿਆ ਵਾਇਰਲ ਕੀਤੀ ਗਈ ਹੈ ਕਿ ਉਹ ਗੱਲਬਾਤ ਹੋਈ ਪਤਾ ਲੱਗੇ ਕਿਹੜੀ ਆਈਡੀ ਆ ਨਹੀਂ ਮੈਨੂੰ ਤਾਂ ਇੱਕ ਕਾਊਂਟਰ ਵਾਲਾ ਪਤਾ ਹੈ ਵੀ ਜਿਹੜਾ ਕਾਊਂਟਰ ਕੀਤਾ ਗਿਆ ਸੀਗਾ ਵੀ ਆ ਫੋਟੋਗ੍ਰਾਫ ਵਾਇਰਲ ਹੋ ਰਹੀ ਹੈ ਤੁਸੀਂ ਤੁਸੀਂ ਸਾਂਝੀ ਕੀਤੀ ਸੀ ਫੋਟੋ ਉਹ ਫੇਸਬੁੱਕ ਤੇ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਹੈਗੀ ਆ ਮੇਰੇ ਇੰਸਟਾਗ੍ਰam ਤੇ ਹੈ ਮੇਰੇ ਫੇਸਬੁੱਕ ਤੇ ਅ ਮੇਰੇ ਪੇਜ ਤੇ ਅਮਰਤ ਗੱਲ ਤੇ ਇੰਸਟਾ ਦੇ ਉੱਤੇ ਹੈ ਸਾਰੇ ਕਿੱਥੇ ਆ ਔਰ ਉਹ ਅ ਮੈਂ ਬਾਈਟ ਵੀ ਇੱਥੇ ਦਿੱਤੀ ਸੀਗੇ ਚੈਨਲਸ ਨੇ ਵੀ ਚਲਾਈ ਆ ਤੇ ਫੋਟੋਗ੍ਰਾਫ ਨਾਲ ਉਹ ਲੱਗੀ ਹੋਈ ਔਰ ਕਈਆਂ ਨੇ ਵੈਸੇ ਯੂਜ਼ ਕੀਤੀ ਆ ਕੋਈ ਗੱਲ ਮਾੜੀ ਗੱਲ ਨਹੀਂ ਗੀ ਉਹ ਆਂਟੀ ਦੇ ਨਾਲ ਬੇਬੀ ਦੇ ਨਾਲ ਮੇਰੀ ਫੋਟੋ ਆ ਠੀਕ ਹੈ ਤੁਸੀਂ ਸਹੀ ਇਨਫਰਮੇਸ਼ਨ ਨਾਲ ਉਹਨੂੰ ਯੂਜ਼ ਕਰੋ ਕੋਈ ਕੋਈ ਤੁਹਾਨੂੰ ਗਰੇਜ ਨਹੀਂ ਕਰਦਾ ਪਰ ਤੁਸੀਂ ਰਿਸ਼ਤਿਆਂ ਨੂੰ ਇਸ ਤਰੀਕੇ ਦੇ ਨਾਲ ਗਲਤਮਲਤ ਪੋਟਰੇ ਕਰੋਗੇ ਤਾਂ ਬਹੁਤ ਬਹੁਤ ਮਾੜੀ ਗੱਲ ਹਰ ਵਾਰੀ ਉਸਦੀ ਮੰਗੇਤਰ ਨੂੰ ਕਾਊਂਟਰ ਕੀਤਾ ਜਾਂਦਾ ਮਤਲਬ ਵਾਇਰਲ ਕੀਤਾ ਜਾਂਦਾ ਹੈ ਤੁਸੀਂ ਪੁੱਛ ਰਹੇ ਹੋ ਕਿ ਦਰਜ ਕਰਵਾਈ ਤੁਸੀਂ ਨੇ ਕਿਤੇ ਫੋਟੋ ਸਾਈਬਰ ਨਹੀਂ ਹਜੇ ਮੈਂ ਸ਼ਿਕਾਇਤ ਦਰਜ ਨਹੀਂ ਕਰਾਈ ਹੈਗੀ ਮੈਨੂੰ ਐ ਲੱਗਦਾ ਹੁੰਦਾ ਹੈ ਵੀ ਜਿਹੜੇ ਵੀ ਸੋਸ਼ਲ ਮੀਡੀਆ ਚਲਾ ਰਹੇ ਨੇ ਮੇਰੇ ਵੀਰ ਨੇ ਮੈਂ ਇੱਕ ਵਾਰ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਨੀ ਆ ਔਰ जिने भी पई है जिथे भी पई है उन ਤੁਹਾਨੂੰ ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ ਤੇ ਤੁਸੀਂ ਆਪਦੀ ਐਕਟ ਦੇ ਲਈ ਅਪੋਲੋਜਾਈਜ਼ ਕਰੋ ਨਹੀਂ ਤਾਂ ਫਿਰ ਮੈਂ ਦੇਖੂਗੀ ਵੀ ਮੈਂ ਤੁਹਾਨੂੰ ਕਾਊਂਟਰ ਕਿਵੇਂ ਕਰਨਾ ਹੈ बिकॉज़ ए ਇਕ ਜੇ ਆਪਾਂ ਗੱਲ ਕਰਦੇ ਹਾਂ ਉਸ ਦੇ ਮੰਗੇਤਰ ਨੂੰ ਲੈ ਕੇ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਲਿਆਂਦਾ ਜਾਂਦਾ ਵਿੱਚ ਜਿੱਤੇ ਲੱਗਦਾ ਨਹੀਂ ਵੀ ਉਹ ਰਿਸ਼ਤਿਆਂ ਨੂੰ ਸਾਹਮਣੇ ਕਿਉਂ ਲਿਆਉਣਾ ਕਿਉਂ ਉਹਨਾਂ ਗੱਲਾਂ ਨੂੰ ਵਾਰ-ਵਾਰ ਸਾਹਮਣੇ ਲੈ ਕੇ ਆਉਣਾ ਵਾਇਰਲ ਕਰਦਾ ਬਿਲਕੁਲ ਨਹੀਂ ਲਿਆਉਣਾ ਚਾਹੀਦਾ ਹੈਗਾ ਉਹ ਵੀ ਕਿਸੇ ਦੀ ਧੀ ਪੈਣਾ ਹੈ ਔਰ ਉਹਦੇ ਤੇ ਜੋ ਬੀਤੀ ਹੈ ਉਹ ਉਹਨੂੰ ਹੀ ਪਤਾ ਹੈ ਹੋਰ ਕੋਈ ਨਹੀਂ ਜਾਣ ਸਕਦਾ ਹੈਗਾ ਪੁਰਾਣੇ ਜ਼ਖਮਾਂ ਨੂੰ ਕਰੇਦੋਂਗੇ ਤਾਂ ਉਹਦੇ ਵਿੱਚ ਉਹਨਾਂ ਨੇ ਨਾਸੂਰ ਬਣ ਜਾਣਾ ਤੇ ਅਵਾਇਡ ਕਰਨਾ ਚਾਹੀਦਾ ਹੈ ਵੀ ਕਿਸੇ ਨੂੰ ਵੀ ਬੇ ਬੁਨਿਆਦ ਪੁਰਾਣੀਆਂ ਚੀਜ਼ਾਂ ਨੂੰ ਲਿਆ ਕੇ ਅਵੋਇਡ ਕਰਨਾ ਚਾਹੀਦਾ ਮੈਂ ਕਹੂੰਗੀ ਵੀ ਗਰੇਜ਼ ਕਰੋ ਇਹ ਚੀਜ਼ ਤੁਹਾਡੇ ਕਿਰਦਾਰਾਂ ਨੂੰ ਸ਼ੋਭਾ ਨਹੀਂ ਦਿੰਦੀ ਹੈਗੀ ਤੇ ਸਾਨੂੰ ਵੀ ਤੁਹਾਡੇ ਤੇ ਸੋਸ਼ਲ ਮੀਡੀਆ ਤੇ ਸਵਾਲ ਚੁੱਕਣ ਲਈ ਮਜਬੂਰ ਨਾ ਕਰੋ ਵੀ ਅਸੀਂ ਮੈਂ ਬਹੁਤ ਸੌਫਟ ਆਮ ਹੈ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਚਾਹੁੰਦੀ ਹੈਗੀ ਪਰ ਜੇ ਤੁਸੀਂ बार-बार ਇਸ ਚੀਜ਼ ਨੂੰ ਕਰੋਗੇ ਤਾਂ ਫਿਰ ਮੈਂ ਜਦੋਂ ਮੈਂ ਐਕਸ਼ਨ ਲਿਆ ਫਿਰ ਤੁਸੀਂ ਸਾਰੇ ਟਰਬਲ ਚਾਹੋਗੇ ਤੇ ਅਵੋਇਡ ਕਰੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸ਼ਰਮ ਹੀ ਨਹੀਂ ਮੰਨਦੇ ਹਰ ਬਾਰ ਕੁਝ ਨਾ ਕੁਝ ਛੇਡੇ ਵਿੰਗੇ ਤਰੀਕੇ ਨਾਲ ਪਹਿਲਾਂ ਇਹ ਕਿਹਾ ਜਾ ਰਿਆ ਸੀ ਵੀ ਜੁੜਵੇਂ ਬੱਚੇ ਨੇ ਇਸ ਤਰੀਕੇ ਨਾਲ ਵਾਇਰਲ ਕਰਦੇ ਆ ਕੀ ਕਹੋਗੇ ਉਹਨਾਂ ਨੂੰ ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਸ ਚੀਜ਼ ਤੋਂ ਗਰੇਜ਼ ਕਰਨਾ ਚਾਹੀਦਾ ਔਰ ਹੁਣ ਮੈਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਵਾਰਨਿੰਗ ਦੇ ਰਹੀਆਂ ਵੀ ਹਰ ਬੰਦੇ ਨੂੰ ਇਹ ਲੱਗਦਾ ਹੁੰਦਾ ਵੀ ਚੱਲ ਛੱਡ ਚੱਲ ਛੱਡ ਪਰ ਬਹੁਤ ਵਾਰ ਹੁਣ ਛੱਡੀਆਂ ਨਹੀਂ ਜਾਣੀਆਂ ਹੈਗੀਆਂ ਚੀਜ਼ਾਂ ਆਪਦੀਆਂ ਮਨਮਰਜ਼ੀਆਂ ਤੋਂ ਕਿਉਂਕਿ ਪਾਣੀ ਸਿਰ ਤੋਂ ਉੱਤੇ ਦੀ ਜਾ ਰਿਹਾ ਹੈ ਹਰੇਕ ਦੇ ਲਈ ਮੈਂ ਵੇਖਿਆ ਵੀ ਲਿਖਿਆ ਕੁਝ ਹੋਰ ਹੁੰਦਾ ਚੀਜ਼ਾਂ ਅੰਦਰੋਂ ਖੁਸ਼ ਹੋਰ ਹੁੰਦੀਆਂ ਨੇ ਬਹੁਤ ਤੁਸੀਂ ਲੋਕਾਂ ਨੂੰ ਗੁੰਮਰਾਹ ਤੇ ਆਪਦੇ ਵੱਲ ਪਤਾ ਨਹੀਂ 뷰 ਫੋਲੋਅਰ ਦੇ ভিউਜ਼ ਨਾ ਵਧਣਗੇ ਫੋਲੋਅਰ ਦੇਖੋ ਲੋਕ ਇੱਕ ਵਾਰ ਤੁਹਾਨੂੰ ਦੇਖ ਲੈਣਗੇ ਖੋਲ ਲੈਣਗੇ ਪਰ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੱਲ ਕੁਝ ਹੋਰ ਹੈ ਅਗਲੀ ਵਾਰ ਤੁਹਾਨੂੰ ਲਾਈਕ ਤੇ ਦੇਖਣਾ ਹੀ ਨਹੀਂਗਾ ਫੇਰ ਤੁਹਾਡਾ ਕਿਵੇਂ ਪ੍ਰੋਮੋਸ਼ਨ ਹੋਊਗੀ ਸੋ ਸਹੀ ਕੰਮ ਕਰੋ ਚੰਗਾ ਕੰਮ ਕਰੋ ਚੰਗੇ ਕੰਮ ਨੂੰ ਅਸੀਂ ਸਾਰੇ ਐਪਰੀਸ਼ੀਏਟ ਕਰਾਂਗੇ ਰਾਤ ਜਿਹੜੀ ਘਟਨਾ ਹੋਈ ਕਿਵੇਂ ਅਕਲ ਜੀ ਉਹ ਵੀ ਸਾਹਮਣੇ ਆਏ ਦੱਸਿਆ ਕਿ ਪਰੇਸ਼ਾਨ ਕੀਤਾ ਜਾ ਰਿਹਾ ਉਸ ਵਾਰ ਕੀ ਕਹਿਣਾ ਚਾਹੁੰਦੇ ਮੈਂ ਕਹਿਣਾ ਚਾਹੁੰਨੀ ਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ 2 ਸਾਲ ਹੋ ਗਏ ਇਨਸਾਫ ਨਹੀਂ ਦਿਵਾਇਆ ਔਰ ਉਹ ਗਿਆ ਵੀ ਤੁਹਾਡੀਆਂ ਗਲਤੀਆਂ ਕਰਕੇ ਸੀਗਾ ਜਿਸ ਤਰੀਕੇ ਦੇ ਨਾਲ ਤੁਸੀਂ ਸਿਕਿਉਰਿਟੀ ਲਿੱਤੀ ਔਰ ਉਹਨੂੰ ਪਬਲਿਕ ਕੀਤਾ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਪਰਵਾਹ ਨੂੰ ਆਪਦਾ ਇੱਕ ਹੁਣ ਹਰ ਬੱਚਾ ਸਿੱਧੂ ਮੂਸੇ ਵਾਲਾ ਪੂਰੀ ਦੁਨੀਆ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜੋ ਪਿਆ ਇਹ ਤੁਹਾਡੀਆਂ ਗਲਤੀਆਂ ਨੇ ਤੇ ਅੱਜ ਤੁਸੀਂ ਜੇ ਉਸ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੁਸੀਂ ਉਹ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ ਹੈਗੇ ਤੁਹਾਡੇ ਹਜਮ ਨਹੀਂ ਹੋ ਰਹੀ ਹੈਗੀ ਮੈਂ ਹਰਾਣਾ ਵੀ ਕਿੱਥੋਂ ਤੱਕ ਗਿਰੋਗੇ ਇਨਸਾਫ ਦਿਵਾਓ ਉਸ ਪਰਿਵਾਰ ਨੂੰ ਉਸ ਸਿੱਧੂ ਮੂਸੇ ਵਾਲੇ ਨੂੰ ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰਦੇ ਤੇ ਤੁਸੀਂ ਸਵਾਲ ਜਿਹੜੇ ਨੇ ਵੀ ਇਹ ਬੱਚੇ ਦਾ ਸਬੂਤ ਦੇਣ ਤੁਹਾਡਾ ਜੇ ਜੇ ਕੋਈ ਕਿਸੇ ਮਾਪੇ ਨੂੰ ਪੁੱਛੇ ਵੀ ਤੁਸੀਂ ਆਪਦੇ ਬੱਚੇ ਦਾ ਕਿਹੋ ਜਿਹਾ